ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਆਪਣਾ Malkeet allrounder Haryana. ਤੇ ਅੱਜ ਆਏ ਹਾਂ ਆਪਾਂ ਹਰੀਪੁਰੇ ਤੇ ਮਾਤਾ ਜੀ ਨਾਲ ਗੱਲਬਾਤ ਕਰਦੇ ਹਾਂ। ਮਾਤਾ ਜੀ, ਕੌਣ ਕੌਣ ਪਰਿਵਾਰ ਤੇ ਤੁਹਾਡੇ ਮੌਕੇ ਤੇ?
ਪਰਿਵਾਰ ਚ ਮੌਕੇ ਤੇ ਕੋਈ ਨਹੀਂ। ਪਹਿਲਾਂ ਅੱਜ 20 ਸਾਲ ਹੋ ਗਏ ਉਹਨਾਂ ਦੇ ਪਿਤਾ ਮੁੱਕ ਗਿਆ।
ਠੀਕ ਹੈ।
ਤੇ ਉਦੋਂ ਬਾਅਦ ਚ ਮੇਰਾ ਵੱਡਾ ਮੁੰਡਾ ਕਣਕ ਵੱਢਣ ਗਿਆ ਸੀ, ਉਹਨੂੰ
ਨਹੀਂ, ਆਹ ਗੁੜੀਆ, ਇਹਨੂੰ ਕੀ ਗੱਲ ਹੋਈ ਮੌਕੇ ਤੇ? ਦਿੱਕਤ?
ਮੌਕੇ ਤੇ ਪਹਿਲਾਂ ਇਹਦੇ ਨਾਲ ਵੀ ਐਕਸੀਡੈਂਟ ਹੋ ਗਿਆ।
ਅੱਛਾ ਜੀ।
ਤੇ ਮੂਹਰੇ ਡੰਗਰ ਆ ਕੇ ਬ੍ਰੇਕ ਵੱਜੀ, ਤਿੰਨ ਥਾਂ ਲੱਤ ਟੁੱਟ ਗਈ, ਰਾੜਾਂ ਪੈ ਗਈਆਂ।
ਠੀਕ ਹੈ, ਠੀਕ।
ਬਾਅਦ ਵਿੱਚ ਇਹਨੂੰ ਹੁਣ ਅੱਜ 20-25 ਦਿਨ ਹੋ ਗਏ ਨੇ।
ਅੱਛਾ, ਮਤਲਬ ਇਹ ਆਪਦੇ ਹੁਣ ਆਪਣੇ ਪੇਕੇ ਆਈ ਹੈ, ਹੈਂ?
ਹਾਂਜੀ, ਹਾਂਜੀ।
ਤੇ ਘਰ ਦਾ ਵੀ ਮਤਲਬ?
ਘਰ ਦਾ ਵੀ ਉਹਨੂੰ ਉਹ ਬਸ ਵੀ ਉਹਦਾ ਪਤਾ ਹੀ ਨਹੀਂ ਉਹਨੂੰ ਆਪਦੇ ਆਪ ਦਾ।
ਅੱਛਾ, ਤੁਸੀਂ ਇਹਨੂੰ ਇੱਥੇ ਲੈ ਆਏ, ਹੈਂ?
ਮੈਂ ਇੱਥੇ ਲਈ ਆ ਦੇਖਭਾਲ ਨਾ ਤੇਰਾ ਜੀ ਇੱਥੇ ਦਵਾਈ।
ਵੀ ਦੇਖਭਾਲ ਕਰਨਾ। ਤੇ ਇੱਥੇ ਵੀ ਤੁਸੀਂ ਹੁਣ ਪਰਿਵਾਰ 'ਚ ਕੌਣ ਕੌਣ ਨੇ?
ਮੌਕੇ ਤੇ ਪਰਿਵਾਰ 'ਚ ਕੋਈ ਨਹੀਂ, ਤਿੰਨੇ ਮੁੰਡੇ ਮੁੱਕੇ, ਆਪ ਹੀ ਮੁੱਕੇ।
ਅੱਛਾ, ਤਿੰਨ ਮੁੰਡੇ ਸਨ, ਉਹ ਵੀ ਮੁੱਕ ਗਏ?
ਹਾਂ, ਹਾਂ, ਮੌਕੇ ਤੇ।
ਤੇ ਘਰ ਵਾਲਾ ਤੁਹਾਡਾ?
ਉਹਨੂੰ, ਉਹ ਵੀ ਮੁੱਕ ਗਿਆ ਅੱਜ ਵੀ।
ਅੱਛਾ, ਵੀ ਕਮਾਉਣ ਵਾਲਾ?
ਕੋਈ ਨਹੀਂ, ਮੈਂ ਇਕੱਲੀ ਹਾਂ।
ਇੱਕ ਤੁਸੀਂ ਜੇ ਤੇ ਇੱਕ ਆ ਉਹ ਵੀ ਬੈਠੇ ਆ ਨਾ, ਇਹ ਲੱਤਾਂ ਟੁੱਟੀਆਂ ਹੋਈਆਂ, ਐਕਸੀਡੈਂਟ ਹੋਇਆ ਸੀ, ਹੈਂ?
ਲੱਤਾਂ ਟੁੱਟੀਆਂ। ਐਕਸੀਡੈਂਟ ਹੋਇਆ, ਹਾਂਜੀ।
ਤੇ ਇੱਕ ਤੁਹਾਡੇ ਹੋਰ ਗੁੜੀਆ ਹੈ?
ਹਾਂ, ਗੁੜੀਆ ਜੀ।
ਇੱਕੋ ਗੁੜੀਆ ਬਸ?
ਹਾਂਜੀ, ਬਸ।
ਵੀ ਮੌਕੇ ਤੇ ਤੁਸੀਂ ਜਨਾਨੀਆਂ ਹੀ ਜੇ ਤਿੰਨੇ ਕਮਾਉਣ।
ਤਿੰਨ ਹੀ ਆ। ਤਿੰਨ ਆ ਜੀ, ਕੋਈ ਨਹੀਂ।
ਮਾੜਾ ਜਿਹਾ ਦੱਸਿਓ ਕਿਹੜੇ ਸਨ ਆਪਣੇ ਪਤੀ ਤੇ ਬੱਚੇ ਕਿਹੜੇ ਮੁੰਡੇ ਸਨ, ਉਹ ਵੀ ਦੱਸ ਦਿਓ।
ਆ ਜੀ, ਆ ਮੇਰਾ ਆ ਵਿਆਹ ਰਿਹਾ।
ਅੱਛਾ, ਇਹ ਤੁਹਾਡੇ ਘਰ ਦੇ ਸਨ, ਹੈਂ?
ਹਾਂਜੀ, ਆ ਮੇਰੇ ਘਰ ਦਾ।
ਠੀਕ। ਇਹ ਕੀ ਗੱਲ, ਇਹ ਕਦੋਂ, ਇਹਨਾਂ ਨੂੰ ਕੀ ਹੋਇਆ?
ਇਹਨੂੰ 20 ਵਰ੍ਹੇ ਅੱਜ ਹੋ ਗਏ ਹੋਣੇ ਆ, ਇਹ ਹਾਂ।
20 ਸਾਲ ਹੋ ਗਏ। ਅੱਛਾ।
ਤੇ ਇਹ ਨਾ ਵੀ ਦਿਹਾੜੀ ਗਿਆ ਸੀਗਾ।
ਠੀਕ ਹੈ।
ਤੇ ਇਹਨੂੰ ਪੀਲੀਆ ਹੋ ਗਿਆ ਤੇ ਫਿਰ ਪੀਲੀਏ ਦੇ ਕਰਕੇ ਇਹ ਮੁੱਕ ਗਿਆ।
ਅੱਛਾ, ਅੱਛਾ।
ਹਾਂਜੀ।
ਤੇ ਆਹ ਤਿੰਨੇ ਮੁੰਡੇ?
ਹਾਂ, ਅੱਜ ਆਹ ਵੱਡਾ ਲੜਕਾ ਮੇਰਾ ਕਣਕ ਵੱਢਣ ਗਿਆ ਸੀ।
ਹਾਂਜੀ, ਹਾਂਜੀ।
ਤੇ ਇਹਨੇ ਲਾਲਚ ਕਰ ਲਿਆ, ਲੱਗਾ ਰਿਹਾ ਤੇ ਮੁੜ ਕੇ ਇਹਨੂੰ ਨਾ ਬੁਖਾਰ ਚੜ੍ਹ ਗਿਆ, 2 ਦਿਨ ਹੀ ਬੁਖਾਰ ਚੜ੍ਹਿਆ ਤੇ ਇਹ ਬਸ ਮਾੜਾ ਦਰਦ ਵੀ ਮਾੜਾ ਜਿਹਾ ਹੋਇਆ ਤੇ ਦਰਦ ਨਾਲ ਮੁੱਕ ਗਿਆ।
ਠੀਕ ਹੈ।
ਤੇ ਜਿਹੜਾ ਆਹ ਸੀਗਾ, ਉਹ ਪਰਲਾ ਸੀਗਾ, ਇਹਦੇ ਗਲ 'ਚ ਜ਼ਖਮ ਸੀਗੇ।
ਅੱਛਾ ਜੀ।
ਤੇ ਇਹਨੂੰ ਬਹੁਤ ਦਵਾਈ ਲਈ ਮੈਂ, ਬੜਾ ਕਰਜ਼ਾ ਚੱਕਿਆ ਸਿਰ ਤੇ, ਮੈਂ ਮੰਗ ਮੰਗ ਪੈਸਾ ਬਹੁਤ ਲਾਇਆ ਕਰਜ਼ਾ। ਇਹ ਨਾ ਐਸੇ ਇੱਕ ਮਹੀਨੇ 'ਚ ਇਹ ਇਹਦੇ ਗਲ 'ਚ ਜ਼ਖਮ ਹੋ ਗਏ।
ਕੀ ਰੋਗ ਸੀ ਮਾਤਾ ਜੀ? ਅੱਛਾ, ਇਹ ਫਿਰ ਦੂਜਾ ਵੀ?
ਹਾਂ, ਇਹ ਇੱਕ ਮਹੀਨੇ 'ਚ, ਜਿਵੇਂ ਇਸ ਮਹੀਨੇ 'ਚ ਇਹ ਮੁੱਕਿਆ, ਆਉਂਦੇ ਅਗਲੇ ਮਹੀਨੇ 'ਚ ਇਹ ਮੁੱਕ ਗਿਆ। ਆਹ ਟੈਨਸ਼ਨ, ਦੋ ਮਾਂ ਪੁੱਤ ਰਹਿ ਗਏ ਸੀ ਇੱਥੇ, ਅਸੀਂ ਟੀਵੀ ਵੇਖੀ ਜਾਂਦੇ ਆਂ।
ਅੱਛਾ, ਇਹ ਸਾਰਿਆਂ ਤੋਂ ਛੋਟਾ ਸੀ?
ਨਾ, ਆਹ ਉਹ ਛੋਟਾ ਸੀਗਾ ਤੇ ਆਹ ਵਿਚਾਲੇ ਸੀ।
ਅੱਛਾ ਜੀ।
ਹਾਂ।
ਇਹਨੂੰ ਕੀ ਹੋਇਆ ਮਾਤਾ?
ਇਹ ਅਸੀਂ ਨਾ ਇੱਥੇ ਮਾਂ ਪੁੱਤ ਦੋਨੇ ਟੀਵੀ ਵੇਖੀ ਜਾਂਦਾ, ਰੋਟੀ ਖਾ ਕੇ ਪਿਆ।
ਹਾਂਜੀ।
ਇਹਨੇ ਨਾ, ਇਹਨਾਂ ਚਿੰਤਾ ਬਹੁਤ ਕਰਦਾ, ਫਟ ਦਣ ਉਦੋਂ ਹੀ ਪਤਾ ਲੱਗ ਜਾਂਦਾ, ਧੜਕ ਦਣ ਥੱਲੇ ਜਾ ਡਿੱਗਿਆ।
ਅੱਛਾ, ਇਹਨੂੰ ਅਟੈਕ?
ਹਾਂ, ਅਟੈਕ ਹੋ ਗਿਆ ਨਾ, ਤਿੰਨਾਂ ਭਰਾ ਥਣ ਸੀ ਨਾ, ਇਹ ਮੁੱਕ ਗਿਆ।
ਉਦੋਂ ਬਾਅਦ ਕਮਾਉਣ ਵਾਲਾ ਘਰੇ ਚ
ਕੋਈ ਨਹੀਂ ਹੈ ਹੀ ਨਹੀਂ, ਕੋਈ ਵੀ ਹੈ ਨਹੀਂ ਮੌਕੇ ਤੇ ਇਸ ਟਾਈਮ।
ਤੇ ਹੁਣ ਤੁਸੀਂ ਮੌਕੇ ਤੇ ਕਿਵੇਂ ਟਾਈਮ ਪਾਸ
ਕਿਵੇਂ ਕਰਦੀ ਮੈਂ ਰਾਜੇ? ਕਦੀ ਤੁਹਾਡੇ ਕੋਲੋਂ 10 ਮੰਗ ਲਏ, ਕਦੀ ਉੱਥੋਂ ਮੰਗ ਕੇ ਮੈਂ ਟਾਈਮ ਪਾਸ ਕਰਦੀ।
ਅੱਛਾ, ਚਲੋ ਕੋਈ ਗੱਲ ਨਹੀਂ ਮਾਤਾ ਜੀ, ਆਇਓ ਤੁਸੀਂ ਬਾਹਰ। ਤੁਹਾਡੀ ਜਿੰਨੀ ਵੀ ਹੋਏਗੀ ਮਦਦ ਕਰਾਂਗੇ।
ਮੇਰਾ ਕੋਈ
ਮਤਲਬ ਵੀ ਪਰਿਵਾਰ ਚ ਕੋਈ ਵੀ ਕਮਾਉਣ ਵਾਲਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹੈ ਨਹੀਂ ਮੇਰਾ ਕੋਈ ਵੀ।
ਅੱਛਾ, ਇੱਕ ਦੋ ਗੁੱਡੀਆਂ ਨੇ, ਇੱਕ ਤੇ ਉਹਦੇ ਵਿਚਾਰੇ ਦੇ ਲੱਤਾਂ ਟੁੱਟ ਗਈਆਂ ਐਕਸੀਡੈਂਟ 'ਚ, ਹੈਂ?
ਹਾਂਜੀ, ਹਾਂਜੀ।
ਤੇ ਕੋਈ ਗੱਲ ਨਹੀਂ ਮਾਤਾ ਜੀ, ਅਸੀਂ ਅਪੀਲ ਕਰਾਂਗੇ ਵੀਰ ਜਿਹੜੇ ਵੀ ਵੀਡੀਓ ਵੇਂਹਦੇ ਨੇ ਬਾਹਰੋਂ ਨੇੜਿਓਂ ਜਾਂ ਬਾਹਰਲੇ ਦੇਸ਼ੋਂ, ਤੇ ਜਿਹੜੇ ਆਲੇ ਦੁਆਲੇ ਦੇ ਪਿੰਡ ਨੇ ਦਮਦਮਾ ਕਰੀ ਵਾਲੇ, ਤੇ ਮਾਤਾ ਦੇ ਜ਼ਰੂਰ ਹੈਲਪ ਕਰੋ।
ਕੋਈ ਨਹੀਂ ਰਾਜੇ।
ਕੀ ਨਾਮ ਹੈ ਮਾਤਾ ਜੀ ਤੁਹਾਡਾ?
ਮੇਰਾ ਨਾਮ ਵੇਖੀਂ, ਮੇਰਾ ਉਂਝ ਪਿਆਰੋ ਆ ਮੇਰਾ ਨਾਂ।
ਹਾਂਜੀ।
ਤੇ ਕਾਗਜ਼ਾਂ 'ਚ ਮੇਰਾ ਨਾਮ ਅਖਤਿਆਰ ਕੌਰ।
ਕਾਗਜ਼ਾਂ 'ਚ ਕੀ ਚੱਲਦਾ? ਅੱਛਾ, ਮੁਖਤਿਆਰ ਕੌਰ ਹੈ।
ਹਾਂਜੀ।
ਤੇ ਪਿੰਡ ਹਰੀਪੁਰਾ?
ਪਿੰਡ ਹਰੀਪੁਰਾ।
ਤੇ ਮਾਤਾ ਦੇ ਮਤਲਬ ਕੋਈ ਵੀ ਬੰਦਾ ਕੋਈ ਨਹੀਂ ਹੈਗਾ ਘਰੇ ਕਮਾਉਣ ਵਾਲਾ, ਜਿਹੜਾ ਵਿਚਾਰਿਆਂ ਦਾ ਕਮਾਉਣ ਲੱਗ ਪਏ। ਤੇ ਆਹ ਇੱਕ ਆਹ ਕੁੜੀ ਵੱਡੀ ਕਿ ਛੋਟੀ ਤੁਹਾਡੀ?
ਉਹ ਵੱਡੀ ਆ, ਛੋਟੀ।
ਵੀ ਤਿੰਨ ਜਾਣੀਆਂ ਹੈ, ਆਪਣੇ ਜਨਾਨੀਆਂ ਜਨਾਨੀਆਂ ਨੇ।
ਬਸ ਇਹ ਤੇ ਆਪਦੇ ਘਰ ਵਾਲੀ ਆ ਤੇ ਇਹ ਅਲੱਗ ਆ।
ਅੱਛਾ।
ਅਸੀਂ ਤੇ ਸਿਰਫ ਮੈਂ ਇਕੱਲੀ ਆ, ਮੇਰੀ ਕੁੜੀ।
ਅੱਛਾ, ਦੋ ਜਣੇ ਤੁਸੀਂ?
ਹਾਂ, ਦੋਨੇ ਮਾਵਾਂ।
ਮੈਂ ਕਿਤੇ ਉਹ ਗੁੜੀਆ ਸੀ।
ਨਹੀਂ, ਨਹੀਂ।
ਠੀਕ, ਅੱਛਾ, ਵੈਸੇ ਵੀ ਆਉਂਦੀ ਇੱਕ।
ਹਾਂ, ਵੈਸੇ ਹੀ ਆ।
ਇੱਕ ਦੇਖ ਰੇਖ ਕਰਦੀ, ਸਮਝ ਲੈ ਆਪਣੀ ਕੁੜੀ ਵਰਗੀ ਹੈ।
ਹਾਂਜੀ।
ਮਤਲਬ ਹੁਣ ਤੁਸੀਂ ਦੋ ਹੀ ਜਾਣੇ ਹੈ?
ਦੋ ਹੀ ਮਾਵਾਂ ਧੀਆਂ।
ਤੇ ਅੱਛਾ, ਇਹਦਾ ਇਲਾਜ ਚੱਲਣ ਡਿਆ ਹੈ?
ਹਾਂ, ਇਹਦਾ ਇਲਾਜ ਚੱਲ ਰਿਹਾ।
ਚਲ ਕੋਈ ਗੱਲ ਨਹੀਂ, ਅਸੀਂ ਵੀ ਮਦਦ ਕਰਾਂਗੇ ਮਾਤਾ ਜੀ, ਜਿੰਨੀ ਹੋ ਸਕੇ।
ਤੁਹਾਡਾ ਬਹੁਤ ਬਹੁਤ ਧੰਨਵਾਦ, ਮੈਂ ਬੜੀ ਦੁਖੀ ਹਾਂ।
ਕੋਈ ਗੱਲ ਨਹੀਂ, ਇਹਨਾਂ ਦੇ ਇਲਾਜ ਵਾਸਤੇ ਕੋਈ ਗੱਲ ਨਹੀਂ, ਤੁਹਾਡਾ ਇੰਤਜ਼ਾਮ ਕਰਾਂਗੇ। ਬਾਕੀ ਸਾਰਿਆਂ ਅੱਗੇ ਇਹ ਅਪੀਲ ਏ, ਗਰੀਬ ਮਾਤਾ ਇਹਦਾ।
ਮੈਨੂੰ ਕੋਈ ਕਿਸੇ ਬੰਨੇ ਮੈਨੂੰ ਕੋਈ ਸਹੂਲਤ ਨਹੀਂ ਕਿਸੇ ਪਾਸਿਓਂ ਵੀ।
ਕੋਈ ਸਰਪੰਚ ਜਾਂ ਕੋਈ ਪਿੰਡ ਦਾ, ਕੋਈ ਪਿੰਡ ਵਾਲੇ?
ਕੋਈ ਪਿੰਡ ਵਾਲਾ, ਆਹ ਮੁੰਡੇ ਖੜੇ ਤੇ ਪਿੰਡ 'ਚ ਕੋਈ ਕਹਿ ਦੇ।
ਆਹ ਸਾਰੇ ਆਂਢੀ ਗੁਆਂਢੀ ਵਿਖਾ, ਸਾਰੇ ਖੜੇ।
ਕੋਈ ਮਦਦ ਨਹੀਂ ਮੈਨੂੰ ਦਿੱਤੀ ਕਿਸੇ ਨੇ ਵੀ, ਕੋਈ ਮਦਦ ਨਹੀਂ। ਕਿਸੇ ਤੋਂ ਮਰਜ਼ੀ ਪੁੱਛ ਲਓ, ਕਿਸੇ ਸਰਪੰਚ ਨੇ ਨਹੀਂ, ਕਿਸੇ ਮੈਂਬਰ ਨੇ ਨਹੀਂ, ਮੈਨੂੰ ਕਿਸੇ ਨੇ ਮਦਦ ਨਹੀਂ ਦਿੱਤੀ, ਕਿਸੇ ਨੇ। ਅੱਜ ਮੇਰਾ ਘਰ ਸਭ ਖਾਲੀ ਹੋ ਗਿਆ।
ਚਲ ਕੋਈ ਗੱਲ ਨਹੀਂ ਮਾਤਾ ਜੀ।
ਮੇਰਾ ਕੋਈ ਨਹੀਂ ਗਾ।
ਤੇ ਵੀਰੇ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ। ਜਿਹੜੀ ਮਾਤਾ ਮੁਖਤਿਆਰ ਕੌਰ ਹੈ, ਪਿੰਡ ਹਰੀਪੁਰਾ, ਜ਼ਿਲ੍ਹਾ ਸਿਰਸਾ 'ਚ ਏ, ਜੋ ਕਿ ਇਹਨਾਂ ਦਾ ਕੋਈ ਕਮਾਉਣ ਵਾਲਾ ਨਹੀਂ ਹੈਗਾ ਇਹਨਾਂ ਦੇ।
ਇਹਦੇ ਵੀ ਨਿੱਕੇ ਨਿੱਕੇ ਬੱਚੇ ਵਿਚਾਰੀ ਦੇ। ਹੁਣ ਤੜਫਦੀ ਹੈ, ਕਦੀ ਇੱਧਰ ਪੁਰ ਪੁਰ ਛੱਡੇ।
ਇੱਕ ਹੀ ਗੁੜੀਆ ਰਹਿ ਗਈ ਹੈ, ਸਾਰੇ ਪਰਿਵਾਰ, ਤਿੰਨ ਬੱਚੇ ਸਨ, ਉਹ ਵੀ ਮੁੱਕ ਗਏ।
ਹਾਂਜੀ।
ਘਰ ਵਾਲਾ ਵੀ ਕੋਈ ਨਹੀਂ ਸਿਰ ਤੇ।
ਕੋਈ ਨਹੀਂ।
ਤੇ ਜਿੰਨੀ ਵੀ ਵੱਧ ਤੋਂ ਵੱਧ ਹੋ ਸਕੇ ਮਦਦ ਕਰੋ ਮਾਤਾ ਦੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। Thank you, ਧੰਨਵਾਦ ਜੀ।